NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਲੁਧਿਆਣਾ ਨੇ ਕੈਡੇਵਰ ਅੰਗਦਾਨ ਸਫਲਤਾਪੂਰਵਕ ਕਰਕੇ ਇੱਕ ਮਹੱਤਵਪੂਰਨ ਉਪਲਬਧੀ ਹਾਸਲ ਕੀਤੀ ਹੈ। ਇਹ ਮਹਾਨ ਕੰਮ ਨਾਲ ਕਈ ਮਰੀਜ਼ਾਂ ਨੂੰ ਨਵੀਂ ਜ਼ਿੰਦਗੀ ਮਿਲੀ ਅਤੇ ਹਸਪਤਾਲ ਨੇ ਉੱਚ ਪੱਧਰੀ ਮੈਡੀਕਲ ਸੇਵਾਵਾਂ ਤੇ ਅੰਗਦਾਨ ਬਾਰੇ ਜਾਗਰੂਕਤਾ ਵੱਲ ਆਪਣੀ ਪੱਕੀ ਵਚਨਬੱਧਤਾ ਦਿਖਾਈ ਹੈ। ਦਾਨੀ ਸੱਤਰ ਸਾਲ ਦੀ ਮਹਿਲਾ ਸੀ, ਜਿਸ ਦਾ ਨਾਮ ਜਤਿੰਦਰਪਾਲ ਕੌਰ ਸੀ। ਉਹ ਮਲੋਟ, ਮੁਕਤਸਰ, ਪੰਜਾਬ ਦੀ ਰਹਿਣ ਵਾਲੀ ਸੀ। ਉਹਨਾਂ ਨੂੰ ਭਾਰੀ ਦਿਮਾਗੀ ਹੈਮਰੇਜ ਤੋਂ ਬਾਅਦ ਡੀਐਮਸੀ ਐਂਡ ਐਚ ਵਿੱਚ ਦਾਖਲ ਕਰਵਾਇਆ ਗਿਆ ਸੀ। ਡਾਕਟਰਾਂ ਵੱਲੋਂ ਉਹਨਾਂ ਨੂੰ ਬ੍ਰੇਨ ਡੈੱਡ ਘੋਸ਼ਿਤ ਕੀਤਾ ਗਿਆ। ਡਾਕਟਰਾਂ ਨੇ ਪਰਿਵਾਰ ਨੂੰ ਦੱਸਿਆ ਕਿ ਇੱਕ ਦਾਨੀ ਤਿੰਨ ਜ਼ਿੰਦਗੀਆਂ ਬਚਾ ਸਕਦਾ ਹੈ। ਹਿੰਮਤ ਦਿਖਾਉਂਦਿਆਂ ਪਰਿਵਾਰ ਨੇ ਅੰਗ ਦਾਨ ਲਈ ਸਹਿਮਤੀ ਦਿੱਤੀ ਅਤੇ ਆਪਣਾ ਦੁੱਖ ਹੋਰਨਾਂ ਲਈ ਆਸ ਵਿੱਚ ਬਦਲ ਦਿੱਤਾ। ਡਾਕਟਰ ਪੀਐਲ ਗੌਤਮ, ਪ੍ਰੋਫੈਸਰ ਅਤੇ Head Department of Critical Care Medicine ਦੀ ਰਹਿਨੁਮਾਈ ਹੇਠ ਅਤੇ ਡੀਐਮਸੀ ਐਂਡ ਐਚ ਦੀ ਸਮਰਪਿਤ ਟੀਮ ਨੇ ਲਿਵਰ ਅਤੇ ਦੋਵੇਂ ਗੁਰਦੇ ਬੜੀ ਸੰਭਾਲ ਨਾਲ ਪ੍ਰਾਪਤ ਕੀਤੇ। ਲਿਵਰ ਨੂੰ ਇਕਵੰਜਾ ਸਾਲ ਦੇ ਸੰਗਰੂਰ ਦੇ ਮਰੀਜ਼ ਵਿੱਚ ਟ੍ਰਾਂਸਪਲਾਂਟ ਕੀਤਾ ਗਿਆ। ਇਹ ਸਰਜਰੀ ਡਾਕਟਰ ਗੁਰਸਾਗਰ ਸਿੰਘ ਸਹੋਤਾ ਤੇ ਉਹਨਾਂ ਦੀ ਟੀਮ ਨੇ ਕੀਤੀ ਅਤੇ ਐਨਸਥੀਸੀਆ ਟੀਮ ਦਾ ਨੇਤਰਤਵ ਡਾਕਟਰ ਸੁਨੀਤ ਕਥੂਰੀਆ ਨੇ ਕੀਤਾ। ਗੁਰਦੇ ਹੋਰ ਹਸਪਤਾਲਾਂ ਵਿੱਚ ਗ੍ਰੀਨ ਕੋਰੀਡੋਰ ਰਾਹੀਂ ਭੇਜੇ ਗਏ ਤਾਂ ਜੋ ਉਹਨਾਂ ਦਾ ਜਲਦੀ ਟ੍ਰਾਂਸਪਲਾਂਟ ਹੋ ਸਕੇ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਪਰਿਵਾਰ ਦੀ ਹਿੰਮਤ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਇਹ ਦਾਨ ਸਮਾਜ ਲਈ ਪ੍ਰੇਰਣਾ ਹੈ। ਦੁੱਖ ਦੇ ਸਮੇਂ ਵੀ ਪਰਿਵਾਰ ਨੇ ਹੋਰਨਾਂ ਲਈ ਆਸ ਦੀ ਵਿਰਾਸਤ ਬਣਾਈ ਹੈ। ਇਸ ਸਫਲਤਾ ਨਾਲ ਡਾਕਟਰਾਂ ਤੇ ਸਟਾਫ ਦੀ ਮਿਹਨਤ ਤੇ ਟੀਮ ਵਰਕ ਸਾਹਮਣੇ ਆਉਂਦੀ ਹੈ। ਡੀਐਮਸੀ ਐਂਡ ਐਚ ਦੇ ਪ੍ਰਿੰਸੀਪਲ ਡਾਕਟਰ ਜੀਐਸ ਵਾਂਡਰ ਅਤੇ ਮੈਡੀਕਲ ਸੁਪਰਡੈਂਟ ਡਾਕਟਰ ਸੰਦੀਪ ਸ਼ਰਮਾ ਨੇ ਵੀ ਟੀਮ ਵਰਕ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਇਹ ਉਪਲਬਧੀ ਦੱਸਦੀ ਹੈ ਕਿ ਇਸ ਹਸਪਤਾਲ ਅੰਗ ਦਾਨ ਲਈ ਤਿਆਰ ਹੈ। ਇਹ ਸਿਰਫ ਟੀਮ ਵਰਕ, ਆਧੁਨਿਕ ਸੁਵਿਧਾਵਾਂ ਅਤੇ ਮਨੁੱਖਤਾ ਦੀ ਸੇਵਾ ਨਾਲ ਸੰਭਵ ਹੈ। ਹਰ ਅੰਗ ਦਾਤਾ ਇੱਕ ਰੌਸ਼ਨੀ ਦਾ ਸਰੋਤ ਹੈ, ਜੋ ਹੋਰਨਾਂ ਦੀਆਂ ਜ਼ਿੰਦਗੀਆਂ ਨੂੰ ਬਦਲਦਾ ਹੈ। ਹਸਪਤਾਲ ਦੇ ਦਾਨੀ ਦੇ ਸਰੀਰ ਨੂੰ ਪੂਰੇ ਸਨਮਾਨ ਅਤੇ ਇੱਜ਼ਤ ਨਾਲ ਪਰਿਵਾਰ ਨੂੰ ਸੌਂਪਿਆ ਗਿਆ। ਡੀਐਮਸੀ ਐਂਡ ਐਚ ਦੇ ਦਾਨੀ ਅਤੇ ਉਸ ਦੇ ਪਰਿਵਾਰ ਨੂੰ ਸ਼ਰਧਾਂਜਲੀ ਦਿੱਤੀ, ਜਿਨ੍ਹਾਂ ਨੇ ਹੋਰਨਾਂ ਦੀ ਜ਼ਿੰਦਗੀ ਬਚਾਈ ਹੈ। ਇਹ ਸਫਲ ਅੰਗਦਾਨ ਇੱਕ ਵਾਰ ਫਿਰ ਸਾਬਤ ਕਰਦਾ ਹੈ ਕਿ ਡੀਐਮਸੀ ਐਂਡ ਐਚ ਅੰਗਦਾਨ ਨੂੰ ਬੜਾਵਾ ਦੇਣ ਅਤੇ ਮਰੀਜ਼ਾਂ ਨੂੰ ਬਿਹਤਰ ਜ਼ਿੰਦਗੀ ਦੇਣ ਲਈ ਵਚਨਬੱਧ ਹੈ।